ਉਹ 100-100 ਰੁਪਏ, 100-100 ਰੁਪਏ, 100-100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਉਹ 100 ਰੁਪਏ ਸੂਟ ਲੈ ਜਾਓ, 100 ਰੁਪਏ ਸੂਟ ਲੈ ਜਾਓ, 100 ਰੁਪਏ ਸੂਟ ਲੈ ਜਾਓ। 3 ਦਿਨ ਦੀ ਲਾਤੀ ਸੇਲ, 25 ਮਈ ਤੱਕ ਆ ਜਾਓ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, 3 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ। ਕਾਦੀਆਂ 'ਚ ਲਾਗੇ ਮੇਲੇ, ਕਢਾਈਆਂ ਕੱਢੇ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ ਲੈ ਜਾਓ।
100-100 ਰੁਪਏ ਦਾ ਸੂਟ ਜੀ, 100-100 ਰੁਪਏ ਦਾ ਸੂਟ, ਇਹ ਕਿਤੋਂ ਨਹੀਂ ਮਿਲਣਾ, ਉਹ ਕਾਦੀਆਂ ਮਿਲਣਾ, ਕਾਦੀਆਂ।
ਬਾਜ਼ਾਰ 'ਚ 150 ਰੁਪਏ ਦਾ ਦੁਪੱਟਾ ਲੈ ਜਾਓ, 50 ਰੁਪਏ ਦਾ ਦੁਪੱਟਾ, 50 ਰੁਪਏ ਦਾ ਦੁਪੱਟਾ ਲੈ ਜਾਓ, 50 ਰੁਪਏ ਦਾ ਦੁਪੱਟਾ।
ਜਿੰਨੇ ਮਰਜ਼ੀ ਲੈ ਜਾਓ ਡਿਜ਼ਾਈਨ। ਉਹ ਟਰੱਕ ਭਰ ਕੇ ਆ ਗਿਆ। ਉਹ 50 ਰੁਪਏ ਦਾ ਦੁਪੱਟਾ, ਉਹ 50 ਰੁਪਏ ਦਾ ਦੁਪੱਟਾ।
ਕੋਈ 700 ਨਹੀਂ, ਕੋਈ 800 ਨਹੀਂ, ਕੋਈ 900 ਨਹੀਂ, 250 ਰੁਪਏ ਦੀ ਬੈੱਡ ਸ਼ੀਟ, ਡਬਲ ਬੈੱਡ ਦੀ ਚਾਦਰ ਲੈ ਜਾਓ, 250 ਰੁਪਏ, 250 ਰੁਪਏ।
ਜੋ
ਆਹ ਦੇਖੋ ਜੀ, ਬਾਜ਼ਾਰਾਂ ਦੇ ਵਿੱਚ 5-500, 6-600, Matushree Dastar Qadian ਚੋਂ ਲੈ ਜਾਓ 200 ਰੁਪਏ ਦਾ ਸੂਟ। ਦੇਖੋ ਜੀ, ਬਾਜ਼ਾਰ ਦੇ ਵਿੱਚ 800 ਦਾ ਸੂਟ, ਸਾਡੇ ਤੋਂ ਲੈ ਜਾਓ 700 ਦੇ ਦੋ, 350 ਦਾ ਸੂਟ। ਚਲੋ ਜੀ, 3 ਦਿਨ, 3 ਦਿਨ ਫਾਇਦੇ ਹੋਣੇ ਤੁਹਾਡੇ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, 25 ਮਈ ਤੱਕ ਸੇਲ ਚੱਲ ਰਹੀ ਆ। ਐਤਵਾਰ ਨੂੰ ਦੁਕਾਨ ਬੰਦ ਆ, ਐਤਵਾਰ ਦੁਕਾਨ ਬੰਦ ਆ, ਨਾ ਆਇਓ, ਟਾਈਮ ਖਰਾਬ ਨਾ ਕਰੋ। ਸ਼ਨੀਵਾਰ ਨੂੰ ਮੇਲੇ ਲੱਗ ਜਾਣੇ ਆ।
ਆ ਚੱਕੋ ਜੀ, ਕਢਾਈ ਕੱਢਿਆ ਸੂਟ, ਆ ਵਰਕ ਚੈੱਕ ਕਰੋ, ਆ ਪ੍ਰਿੰਟ ਚੈੱਕ ਕਰੋ, ਦੁਪੱਟਾ ਨਾਲ ਪਿਓਰ ਦਾ ਲੈ ਕੇ 500 ਰੁਪਏ ਦਾ।
ਜੀ ਬਾਜ਼ਾਰ 'ਚ ਕੋਈ ਕਹਿੰਦਾ 1800 ਰੁਪਈਆ ਕਢਾਈ ਕੱਢੀ ਆ, ਕੋਈ ਕਹਿੰਦਾ 2000 ਰੁਪਈਆ, ਉਹ ਲੈ ਜਾਓ 650 ਚ, 650 ਦੇ ਵਿੱਚ ਲੈ ਜਾਓ। ਦੇਖੋ ਕਿੰਨਾ ਰਸ਼ ਪੈ ਗਿਆ, ਸਵੇਰ ਦੇ 8 ਵਜੇ ਆ, ਲੋਕ ਦੂਰੋਂ ਦੂਰੋਂ ਆ ਗਏ ਆ, ਸਵੇਰੇ ਸਵੇਰੇ ਰਸ਼ ਪੈ ਗਿਆ। ਤੁਸੀਂ ਘਰ ਨਾ ਬੈਠੇ ਰਹੋ, ਘਰ ਨਾ ਬੈਠੇ ਰਹੋ, ਆ ਜਾਓ। ਬਾਜ਼ਾਰਾਂ 'ਚ ਜਿਹੜੀ ਹੁੰਦੀ ਲੁੱਟ ਬੰਦ ਕਰਤੀ ਆ, 2-2000 ਵਾਲੇ ਸੂਟ 650 ਚ ਕਰਤੇ ਜੀ, 650। ਆ ਦੇਖੋ, ਪੜ੍ਹੀਆਂ ਲਿਖੀਆਂ ਕੁੜੀਆਂ ਲਈ ਸੂਟ, ਕਹਿੰਦੇ ਰੰਗ ਹੋਵੇ ਸੋਬਰ, ਸਾਨੂੰ ਲਾਈਟ ਲਾਈਟ ਰੰਗ ਚਾਹੀਦੇ ਆ, ਹਲਕੇ ਹਲਕੇ ਦੁਪੱਟੇ ਤੇ ਵਰਕ ਚਾਹੀਦੇ ਆ, ਘੇਰਿਆਂ ਤੇ ਫੁੱਲ ਬੂਟੇ ਲਾਏ ਹੋਣ। ਆਹ ਸੂਟ ਕੋਈ 3000 ਦਾ ਨਹੀਂ, ਕੋਈ 3500 ਨਹੀਂ, 8-800, 9-900, 1000 1000 ਰੁਪਏ ਚ ਕਰਤੇ ਐਦਾਂ ਦੇ ਸੂਟ। ਲਓ ਬਈ, ਆਹ ਸੂਟ ਆਪਾਂ ਦੇਣਾ ਸਰਪੰਚ ਦੀ ਘਰ ਵਾਲੀ ਨੂੰ। ਆਹ ਸਰਪੰਚ ਦੀ ਘਰ ਵਾਲੀ ਦੀ ਸੂਟ ਆ ਗਿਆ, ਹੈਵੀ ਹੈਵੀ ਸੂਟ ਆ ਗਿਆ, ਹੈਵੀ ਹੈਵੀ ਸੂਟ, ਵਿਆਹਾਂ ਸ਼ਾਦੀਆਂ 'ਚ ਪਾਉਣ ਵਾਲੇ ਸੂਟ ਆ ਗਏ ਆ। ਸਰਪੰਚ ਦੀ ਘਰ ਵਾਲੀ ਵੀ ਖੁਸ਼ ਕਰਤੀ, ਲੰਬੜਦਾਰ ਦੀ ਘਰ ਵਾਲੀ ਵੀ ਖੁਸ਼ ਕਰਤੀ। ਦੀ ਗੱਲ ਸੁਣ ਲਓ ਇੱਕ, ਬੈਂਕ 'ਚ ਪਏ ਨੋਟ ਕੰਮ ਨਹੀਂ ਆਉਣੇ, ਓਏ ਐਫਡੀਆਂ ਕਰਾਈਆਂ ਕੰਮ ਨਹੀਂ ਆਉਣੀਆਂ, ਸੋਨਾ ਪਾਇਆ ਕੰਮ ਨਹੀਂ ਆਉਣਾ। ਕੰਮ ਤਾਂ ਉਹ ਹੋਣਾ ਜਿਹੜਾ ਤੁਸੀਂ ਆਪਣੇ ਪਿੰਡੇ ਦੇ ਕੱਪੜਾ ਪਾਇਆ, ਲੋਕੀ ਕਹਿਣ ਬਈ ਵਾਹ ਕਿਆ ਰਾਇਲਟੀ ਆ। ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਚ ਦਾ ਕੱਪੜਾ ਲੈਣਾ, ਸਾਡੇ ਕੋਲ 100 ਤੋਂ ਲੈ ਕੇ 20,000 ਤੱਕ ਦੇ ਸੂਟ ਮਿਲ ਜਾਂਦੇ ਆ। ਐਦਾਂ ਦੇ ਸੂਟ ਲੈਣੇ ਤੁਸੀਂ, ਨਾਲ ਦੁਪੱਟੇ ਜਾਲ ਲੈਣੇ ਤੁਸੀਂ, ਤੇ ਆ ਜਾਓ। 3 ਦਿਨ ਬਹੁਤ ਵੱਡਾ ਮੇਲਾ ਲੱਗਾ। ਉਹ 100-100 ਰੁਪਏ, 100-100 ਰੁਪਏ, 100-100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਉਹ 100 ਰੁਪਏ ਸੂਟ ਲੈ ਜਾਓ, 100 ਰੁਪਏ ਸੂਟ ਲੈ ਜਾਓ, 100 ਰੁਪਏ ਸੂਟ ਲੈ ਜਾਓ।
3 ਦਿਨ ਦੀ ਲਾਤੀ ਸੇਲ, 25 ਮਈ ਤੱਕ ਆ ਜਾਓ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, 3 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ। ਕਾਦੀਆਂ 'ਚ ਲਾਗੇ ਮੇਲੇ, ਕਢਾਈਆਂ ਕੱਢੇ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ ਲੈ ਲਓ।
100-100 ਰੁਪਏ ਦਾ ਸੂਟ ਜੀ, 100-100 ਰੁਪਏ ਦਾ ਸੂਟ, ਇਹ ਕਿਤੋਂ ਨਹੀਂ ਮਿਲਣਾ। ਉਹ ਕਾਦੀਆਂ ਮਿਲਣਾ, ਕਾਦੀਆਂ। ਆ ਕਢਾਈ ਕੱਢਿਆ ਸੂਟ, ਆ ਘੇਰੇ ਵਾਲਾ ਸੂਟ, ਉਹ ਦੁਪੱਟਾ ਵੀ ਨਾਲ ਹੈ। ਉਹ ਰੇਟ ਕੀ ਹੈ? 100 100 100 100 100 100 100 ਰੁਪਿਆ।
ਉਹ ਦੇਖੋ ਜੀ, ਇੱਕ ਹੋਰ ਪਟਾਕਾ ਪਾਤਾ ਜੀ, ਹੋਰ ਪਟਾਕਾ ਪਾਤਾ। ਬਾਜ਼ਾਰ 'ਚ 150 ਰੁਪਏ ਦਾ ਦੁਪੱਟਾ ਲੈ ਜਾਓ, 50 ਰੁਪਏ ਦਾ ਦੁਪੱਟਾ, 50 ਰੁਪਏ ਦਾ ਦੁਪੱਟਾ ਲੈ ਜਾਓ, 50 ਰੁਪਏ ਦਾ ਦੁਪੱਟਾ। ਆ ਵੀ ਦੇਖੋ ਜੀ, ਰੰਗ ਇਹਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ ਰੰਗ, ਹਰ ਤਰ੍ਹਾਂ ਦਾ ਡਿਜ਼ਾਈਨ, 50 ਰੁਪਏ ਦੁਪੱਟਾ ਲੈ ਜਾਓ।
ਉਹ ਚੱਕੋ ਜੀ, ਜਿੰਨੇ ਮਰਜ਼ੀ ਲੈ ਜਾਓ ਡਿਜ਼ਾਈਨ। ਉਹ ਟਰੱਕ ਭਰ ਕੇ ਆ ਗਿਆ। ਉਹ 50 ਰੁਪਏ ਦਾ ਦੁਪੱਟਾ, ਉਹ 50 ਰੁਪਏ ਦਾ ਦੁਪੱਟਾ ਕਿਹੜਾ ਦੇ ਦੂਗਾ? ਉਹ ਕਿਹੜਾ ਦੇ ਦੂਗਾ? ਉਹ ਮੇਲਾ 3 ਦਿਨਾਂ ਦਾ, 3 ਦਿਨਾਂ ਦਾ ਮੇਲਾ, 3 ਦਿਨਾਂ ਦਾ।
ਉਹ ਕੋਈ 700 ਨਹੀਂ, ਕੋਈ 800 ਨਹੀਂ, ਕੋਈ 900 ਨਹੀਂ, 250 ਰੁਪਏ ਦੀ ਬੈੱਡ ਸ਼ੀਟ, ਡਬਲ ਬੈੱਡ ਦੀ ਚਾਦਰ ਲੈ ਜਾਓ, 250 ਰੁਪਏ, 250 ਰੁਪਏ, 250 ਰੁਪਏ ਸਰਾਣੇ ਕਵਰ ਨਾਲ।
ਉਹ ਚੱਕੋ ਜੀ, ਹੁਣ 5-500 ਦੀ ਚਾਦਰ ਲੈਣ ਦੀ ਨਹੀਂ ਲੋੜ। ਉਹ 250 ਰੁਪਏ ਚ ਲੈ ਜਾਓ, ਉਹ 250 ਰੁਪਏ ਚ ਲੈ ਜਾਓ, 250 ਚ ਲੈ ਜਾਓ। ਉਹ ਜਿੰਨੇ ਮਰਜ਼ੀ ਡਿਜ਼ਾਈਨ, ਉਹ ਜਿੰਨੇ ਮਰਜ਼ੀ ਰੰਗ ਲੈ ਜਾਓ।
ਆਹ ਦੇਖੋ ਜੀ, ਬਾਜ਼ਾਰਾਂ ਦੇ ਵਿੱਚ 5-500, 6-600, Matushree Dastar Qadian ਚੋਂ ਲੈ ਜਾਓ, 200 ਰੁਪਏ ਦਾ ਸੂਟ। ਦੇਖੋ ਕੰਮ ਕੀਤਾ ਔਰ ਰੇਟ ਲਿਖ ਕੇ ਲਾਤਾ, ਕੋਈ ਲੁੱਟ ਨਹੀਂ, ਕੋਈ ਠੱਗੀ ਨਹੀਂ। 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ ਲੈ ਜਾਓ, 200 ਰੁਪਏ ਦਾ ਸੂਟ।
ਉਹ ਰੰਗ ਬੜੇ, ਡਿਜ਼ਾਈਨ ਬੜੇ, ਸੂਟ ਘੈਂਟ ਬੜੇ, ਦੁਪੱਟੇ ਵੀ ਨਾਲ ਲਾਤੇ। ਉਹ ਚੱਕੋ ਜੀ, ਇੱਕ ਹੋਰ ਪਟਾਕਾ ਪਾਤਾ। ਉਹ ਲਾਈਟ ਸ਼ੇਡ ਆ ਗਿਆ, ਉਹ ਗਰਮੀਆਂ ਦਾ ਸ਼ੇਡ ਆ ਗਿਆ, ਆਈਸਕ੍ਰੀਮ ਸ਼ੇਡ ਆ ਗਿਆ। ਉਹ ਰੇਟ ਕੀ ਹੈ? 700, 800, 350, 350, 350।
ਦੇਖੋ ਜੀ, ਬਾਜ਼ਾਰ ਦੇ ਵਿੱਚ 800 ਦਾ ਸੂਟ ਸਾਡੇ ਤੋਂ ਲੈ ਜਾਓ 700 ਦੇ ਦੋ, 350 ਦਾ ਸੂਟ ਮਿਲਣੇ 3 ਦਿਨ, ਸਿਰਫ 3 ਦਿਨ ਫਾਇਦੇ ਹੋਣੇ ਤੁਹਾਡੇ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, 25 ਮਈ ਤੱਕ ਸੇਲ ਚੱਲ ਰਹੀ ਆ। ਐਤਵਾਰ ਨੂੰ ਦੁਕਾਨ ਬੰਦ ਆ, ਐਤਵਾਰ ਦੁਕਾਨ ਬੰਦ ਆ, ਨਾ ਆਇਓ, ਟਾਈਮ ਖਰਾਬ ਨਾ ਕਰੋ। ਸ਼ਨੀਵਾਰ ਨੂੰ ਮੇਲੇ ਲੱਗ ਜਾਣੇ ਆ। ਇੱਕ ਹੋਰ ਤੁਹਾਨੂੰ ਗੱਲ ਦੱਸ ਦਿੰਦੇ ਆ, ਇੱਥੇ ਫਾਇਦੇ ਹੋ ਰਹੇ ਆ, ਲੋਕ ਦੂਰੋਂ ਦੂਰੋਂ ਆ ਰਹੇ ਆ। 100 ਰੁਪਏ, 200 ਰੁਪਏ, 350 ਦੇ ਵਿੱਚ ਲੈ ਜਾਓ ਸੂਟ।
ਆ ਚੱਕੋ ਜੀ, ਕਢਾਈ ਕੱਢਿਆ ਸੂਟ, ਆ ਵਰਕ ਚੈੱਕ ਕਰੋ, ਆ ਪ੍ਰਿੰਟ ਚੈੱਕ ਕਰੋ, ਦੁਪੱਟਾ ਨਾਲ ਪਿਓਰ ਦਾ ਲੈ ਕੇ 500 ਰੁਪਏ ਦਾ, 500 ਰੁਪਏ ਦਾ, 500 ਰੁਪਏ ਦਾ।
ਦੇਖੋ ਜੀ, ਬਾਜ਼ਾਰ 'ਚ ਕੋਈ ਕਹਿੰਦਾ 1800 ਰੁਪਈਆ ਕਢਾਈ ਕੱਢੀ ਆ, ਕੋਈ ਕਹਿੰਦਾ 2000 ਰੁਪਈਆ। ਉਹ ਲੈ ਜਾਓ 650 'ਚ, 650 ਦੇ ਵਿੱਚ ਲੈ ਜਾਓ। ਦੇਖੋ ਕਿੰਨਾ ਰਸ਼ ਪੈ ਗਿਆ। ਸਵੇਰ ਦੇ 8 ਵਜੇ ਆ, ਲੋਕ ਦੂਰੋਂ ਦੂਰੋਂ ਆ ਗਏ ਆ, ਸਵੇਰੇ ਸਵੇਰੇ ਰਸ਼ ਪੈ ਗਿਆ। ਤੁਸੀਂ ਘਰ ਨਾ ਬੈਠੇ ਰਹੋ, ਘਰ ਨਾ ਬੈਠੇ ਰਹੋ, ਆ ਜਾਓ। ਬਾਜ਼ਾਰਾਂ 'ਚ ਜਿਹੜੀ ਹੁੰਦੀ ਲੁੱਟ ਬੰਦ ਕਰਤੀ ਆ। 2-2000 ਵਾਲੇ ਸੂਟ 650 ਚ ਕਰਤੇ ਜੀ, 650 ਚ।
ਉਹ ਚੱਕੋ ਜੀ, ਆ ਬੁਟੀਕ ਸੂਟ ਆ ਗਿਆ, ਉਹ ਫੋਟੋ ਵਾਲਾ ਪੀਸ ਆ ਗਿਆ, ਜਿਹੜਾ 1500 2000 ਤੋਂ ਘੱਟ ਨਹੀਂ ਹੁੰਦਾ ਸੀ। ਉਹ ਹੁੰਦਾ ਸੀ, ਉਹ ਹੁੰਦਾ ਸੀ, ਹੁਣ 850 ਰੁਪਏ ਦਾ ਹੈਗਾ, ਹੁਣ 850 ਰੁਪਏ ਦਾ ਹੈਗਾ।
ਆ ਦੇਖੋ ਜੀ, ਫਿਲਮਾਂ ਵਾਲੇ ਸੂਟ, ਮਾਡਰਨ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਬਾਜ਼ਾਰ 'ਚ 2500 2600, ਲੈ ਜਾਓ ਇਹ ਵੀ 850 ਦੇ ਵਿੱਚ। ਸੇਲ ਚੱਲ ਰਹੀ ਆ ਬਹੁਤ ਵੱਡੀ, ਫਾਇਦੇ ਹੋ ਰਹੇ ਆ ਤੁਹਾਡੇ। ਆ ਦੇਖੋ ਪੜ੍ਹੀਆਂ ਲਿਖੀਆਂ ਕੁੜੀਆਂ ਲਈ ਸੂਟ, ਕਹਿੰਦੇ ਰੰਗ ਹੋਵੇ ਸੋਬਰ, ਸਾਨੂੰ ਲਾਈਟ ਲਾਈਟ ਰੰਗ ਚਾਹੀਦੇ ਆ, ਹਲਕੇ ਹਲਕੇ ਦੁਪੱਟੇ ਤੇ ਵਰਕ ਚਾਹੀਦੇ ਆ, ਘੇਰਿਆਂ ਤੇ ਫੁੱਲ ਬੂਟੇ ਲਾਏ ਹੋਣ। ਆਹ ਸੂਟ ਕੋਈ 3000 ਦਾ ਨਹੀਂ, ਕੋਈ 3500 ਨਹੀਂ, 8-800, 9-900, 1000 1000 ਰੁਪਏ ਚ ਕਰਤੇ ਐਦਾਂ ਦੇ ਸੂਟ। ਆ
ਦੇਖੋ ਜੀ, ਬ੍ਰਾਂਡਡ ਜਾਮਾ ਲਾ ਕੇ, ਆ ਕਢਾਈਆਂ ਕਰਕੇ ਆ ਸੂਟਾਂ ਦਾ ਜ਼ਮਾਨਾ ਬਦਲਤਾ। ਆ ਸੂਟਾਂ ਦੇ ਵਿੱਚ ਮਾਤੂ ਸ਼੍ਰੀ ਦਸਤਾਰ ਆ ਕਾਦੀਆਂ ਦੌਰ ਲੈ ਕੇ ਆ ਗਿਆ ਦੌਰ। ਕਹਿੰਦੇ ਹੁਣ ਲੁੱਟ ਨਹੀਂ ਹੋਣ ਦੇਣੀ, ਉਹ ਲੋਕਾਂ ਦੀ ਠੱਗੀ ਨਹੀਂ ਹੋਣੀ। ਆ ਜ਼ਿੰਮੇਵਾਰੀ ਚੱਕਦਾ ਮਾਤੂ ਸ਼੍ਰੀ ਦਸਤਾਰ, ਅੰਕਲ ਓਮ ਚੱਕਦਾ ਜ਼ਿੰਮੇਵਾਰੀ। 1275 ਦਾ 2500 ਵਾਲਾ।
ਦੇਖੋ ਜੀ, ਤੁਸੀਂ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਦਾਜ ਬਰੀ ਲਈ ਕੱਪੜਾ, ਦੇਣ ਲੈਣ ਲਈ ਕੱਪੜਾ, ਆ ਜਾਓ। 50,000 ਵਾਲਾ ਕੱਪੜਾ 15,000 ਚ ਲੈ ਜਾਓ, 15,000 ਚ। ਹੈਵੀ ਫਰੰਟ ਵਾਲੇ ਸੂਟ, ਹੈਵੀ ਦੁਪੱਟੇ, 1000 1000 ਰੁਪਏ ਚ ਕਰਤੇ, 1000 1000, 12 1200, 11 1100। ਰੰਗ ਦੇਖੋ ਰੰਗ, ਉਹ ਰੰਗ ਟੌਪ ਦੇ ਬੁਟੀਕਾਂ ਵਾਲੇ ਸੂਟ ਆ ਗਏ ਓਏ, ਓਏ ਮਾਡਰਨ ਵਾਲਾ ਸੂਟ ਆ ਗਿਆ ਓਏ। ਓ ਕੋਈ 3000, ਕੋਈ 4000, ਕੋਈ 4500 ਨਹੀਂ, 1700, 1800, 2 2000, 22 2200, 21 2100 ਦੇ ਵਿੱਚ ਐਦਾਂ ਦੇ ਹੈਵੀ ਹੈਵੀ ਪੀਸ ਨੇ। ਓਏ ਆਹ ਦੇਖੋ, ਉਹ ਗਲੇ ਦੇ ਕੰਮ ਦੇਖੋ ਕਿੰਨਾ ਸੋਹਣਾ ਹੋਇਆ, ਉਹ ਘੇਰੇ ਦੇ ਦੇਖੋ ਕਿੰਨਾ ਸੋਹਣਾ ਕੰਮ ਹੋਇਆ, ਉਹ ਦੁਪੱਟਾ ਦੇਖੋ ਕਿੰਨਾ ਸੋਹਣਾ, ਉਹ ਫੋਟੋ ਵਾਲਾ ਸੂਟ ਆ, ਫੋਟੋ ਵਾਲਾ, ਐਦਾਂ ਹੀ ਕੁੜੀ ਸੋਹਣੀ ਲੱਗੂਗੀ। ਉਹ ਐਦਾਂ ਟੌਰਾਂ ਕਰ ਦੇਣੀਆਂ। 4000, 5 5000 ਦੇ ਸੂਟ ਕਰਤੇ ਮਿੱਟੀ ਦੇ ਭਾਅ, ਲੈ ਜਾਓ ਮਿੱਟੀ ਦੇ ਭਾਅ ਸੂਟ, ਮਿੱਟੀ ਦੇ ਭਾਅ।
ਉਹ ਦੇਖੋ ਜੀ, ਸੂਟ ਮੂੰਹੋਂ ਬੋਲੂਗਾ, ਸੂਟ ਦੀ ਕੁਆਲਿਟੀ ਮੂੰਹੋਂ ਬੋਲੂਗੀ। ਜਿਹੜੀ ਮੇਰੀ ਭੈਣ ਨੇ ਸੂਟ ਪਾ ਲਿਆ, ਲੋਕੀ ਦੱਸਣਗੇ, ਕੋਈ ਕਹੂਗਾ 10,000 ਦਾ, ਕੋਈ ਕਹੂਗਾ 15,000 ਦਾ ਸੂਟ ਪਾਈ ਫਿਰਦੀ ਮੇਰੀ ਭੈਣ। ਪਰ ਮਾਤੂ ਸ਼੍ਰੀ ਦਸਤਾਰ ਤੇ 1000, 1200, 1500 ਤੱਕ ਦੇ ਸੂਟਾਂ ਤੇ ਮੇਲਾ ਲਾਤਾ ਗਰਮੀ ਦਾ।
ਓਏ ਆਹ ਦੇਖੋ ਏ, ਉਹ ਰਾਣੀਆਂ ਮਹਾਰਾਣੀਆਂ ਵਾਲੇ ਸੂਟ, ਰਾਣੀਆਂ ਮਹਾਰਾਣੀਆਂ ਵਾਲੇ ਸੂਟ। ਆਹ ਦੇਖੋ ਨੀਰੂ ਬਾਜਵਾ ਨੇ ਪਾਇਆ, ਕਹਿੰਦੇ ਕੌਰ ਵੀ ਨੇ ਪਾਇਆ। ਓਏ ਅਸੀਂ ਤਾਂ ਪਿੰਡਾਂ ਦੇ ਵਿੱਚ ਆਮ ਕੁੜੀਆਂ ਨੇ ਵੀ ਸੂਟ ਪਵਾ ਲੈਣੇ ਆ, ਲਗਜ਼ਰੀ ਕੱਪੜਾ ਫ੍ਰੀ ਦੇ ਭਾਅ, ਅੱਧੇ ਰੇਟ ਕਰਤੇ ਆ। ਸੇਲ ਚ ਆ ਕੇ ਫਾਇਦਾ ਲੈ ਜਾਓ, ਮੁੜ ਕੇ ਇੰਨਾ ਸਸਤਾ ਕੱਪੜਾ ਨਹੀਂ ਮਿਲਣਾ।
ਉਹ ਦੇਖੋ ਜੀ, ਐਕਟਰੀਆਂ ਦਾ ਨਾਮ ਲੈਂਦੇ ਲੈਂਦੇ ਆ ਹੁਣ ਲੋਕੀ ਕਹਿਣਗੇ ਅਮਿਤ ਦੀ ਘਰ ਵਾਲੀ ਨੇ ਪਾਇਆ, ਹੁਣ ਲੋਕੀ ਕਹਿਣਗੇ ਉਹ ਗਗਨ ਦੀ ਘਰ ਵਾਲੀ ਨੇ ਪਾਇਆ, ਹੁਣ ਲੋਕੀ ਕਹਿਣਗੇ ਸੋਨੂ ਦੀ ਘਰ ਵਾਲੀ ਨੇ ਪਾਇਆ।
ਓ ਨਹੀਂ ਨਹੀਂ ਭਾਜੀ, ਲੋਕਾਂ ਨੇ ਕਹਿਣਾ ਸ਼ਿੰਦੇ ਦੀ ਘਰ ਵਾਲੀ ਨੇ ਕਿੰਨਾ ਸੋਹਣਾ ਸੂਟ ਪਾਇਆ, ਉਹ ਕਿਸੇ ਨੇ ਕਹਿਣਾ ਮਹਿੰਦੇ ਦੀ ਘਰ ਵਾਲੀ ਨੇ ਕਿੰਨਾ ਸੂਟ ਸੋਹਣਾ ਪਾਇਆ, ਉਹ ਕਿਸੇ ਨੇ ਕਹਿਣਾ ਲੰਬੜਾਂ ਦੀ ਨੂੰਹ ਨੇ ਕਿੰਨਾ ਸੋਹਣਾ ਸੂਟ ਪਾਇਆ, ਉਹ ਕਿਸੇ ਨੇ ਕਹਿਣਾ ਸਰਪੰਚ ਦੀ ਘਰ ਵਾਲੀ।
ਬਿਲਕੁਲ ਜੀ।
ਉਹ ਲੈ ਉਹ ਚੱਕ, ਹੋਰ ਫਾਇਦਾ, ਹੋਰ ਫਾਇਦਾ ਕਰ ਦਿੰਦੇ। ਲਓ ਬਈ ਆਹ ਸੂਟ ਆਪਾਂ ਦੇਣਾ ਸਰਪੰਚ ਦੀ ਘਰ ਵਾਲੀ ਨੂੰ। ਆਹ ਸਰਪੰਚ ਦੀ ਘਰ ਵਾਲੀ ਦੀ ਸੂਟ ਆ ਗਿਆ, ਹੈਵੀ ਹੈਵੀ ਸੂਟ ਆ ਗਿਆ, ਹੈਵੀ ਹੈਵੀ ਸੂਟ।
ਵਿਆਹਾਂ ਸ਼ਾਦੀਆਂ 'ਚ ਪਾਉਣ ਵਾਲੇ ਸੂਟ ਆ ਗਏ ਆ। ਸਰਪੰਚ ਦੀ ਘਰ ਵਾਲੀ ਵੀ ਖੁਸ਼ ਕਰਤੀ, ਲੰਬੜਦਾਰ ਦੀ ਘਰ ਵਾਲੀ ਵੀ ਖੁਸ਼ ਕਰਤੀ। ਉਹ ਇੱਕ ਹੁਣ ਹੋਰ ਸੂਟ ਲੈ ਲਓ। ਆਹ ਸ਼ਹਿਰ ਦੇ ਵਿੱਚ ਜਿਹੜੇ ਕੌਂਸਲਰ ਆ ਹਨਾ, ਉਹਨਾਂ ਦੀਆਂ ਘਰ ਵਾਲੀਆਂ ਸੂਟ ਵੀ ਆ ਗਏ ਸਾਡੇ ਕੋਲ। ਮੈਂ ਕਿਹਾ ਚੀਜ਼ਾਂ ਨੂੰ ਦੇਖੋ, ਉਹ ਨਹੀਂ ਮਿਲਣੇ ਹੋਰ ਕਿਤੇ ਉਹ ਭਰਾਵੋ, ਨਹੀਂ ਮਿਲਣੇ ਇੰਨੇ ਸਸਤੇ ਸੂਟ। ਘਰ ਵਾਲੀਆਂ ਨੂੰ ਸਕੂਟਰਾਂ ਤੇ, ਮੋਟਰਸਾਈਕਲਾਂ ਤੇ, ਗੱਡੀਆਂ ਦੇ ਵਿੱਚ ਬਿਠਾ ਕੇ ਏਸੀ ਲਾ ਕੇ ਆ ਜਾਓ ਸਟੋਰ ਤੇ, ਲੈ ਜਾਓ ਫ੍ਰੀ ਦੇ ਪਾ, ਉਹ ਲੈ ਜਾਓ ਫ੍ਰੀ ਦੇ ਪਾ, ਲੈ ਜਾਓ ਫ੍ਰੀ ਦੇ ਪਾ ਕੱਪੜਾ।
ਓਏ ਆ ਚੱਕੋ ਜੀ, ਐਮਐਲਏ ਦੀ ਘਰ ਵਾਲੀ ਦਾ ਵੀ ਸੂਟ ਆ ਗਿਆ। ਉਹ ਦੇਖੋ ਕਿੰਨਾ ਸ਼ਾਨਦਾਰ ਰਾਇਲ ਕਲਾਸ ਸੂਟ ਹੈ। ਉਹ ਪਤਾ ਲੱਗਦਾ ਹੈ, ਉਹ ਠੁੱਕ ਪਤਾ ਲੱਗਦੀ ਹੈ ਐਮਐਲਏ ਦੀ ਘਰ ਵਾਲੀ ਨੇ ਸੂਟ ਪਾਇਆ। ਉਹ ਜਗਮਗ ਕਰਦਾ ਸੂਟ ਹੈ, ਰਾਇਲ ਕਲਾਸ, ਬਾਜੂ ਬਣੇ, ਗਲਾ ਬਣਿਆ, ਘੇਰਾ ਬਣਿਆ, ਕੰਟਰਾਸਟ ਦੁਪੱਟਾ ਬਣਿਆ, ਅੱਧ ਰੇਟਾਂ ਦੇ ਸੇਟ ਹੈ, ਅੱਧ ਰੇਟ।
ਓ ਮੇਰੀ ਗੱਲ ਸੁਣ ਲਓ ਇੱਕ, ਬੈਂਕ 'ਚ ਪਏ ਨੋਟ ਕੰਮ ਨਹੀਂ ਆਉਣੇ, ਓਏ ਐਫਡੀਆਂ ਕਰਾਈਆਂ ਕੰਮ ਨਹੀਂ ਆਉਣੀਆਂ, ਸੋਨਾ ਪਾਇਆ ਕੰਮ ਨਹੀਂ ਆਉਣਾ। ਕੰਮ ਤਾਂ ਉਹ ਹੋਣਾ ਜਿਹੜਾ ਤੁਸੀਂ ਆਪਣੇ ਪਿੰਡੇ ਦੇ ਕੱਪੜਾ ਪਾਇਆ, ਲੋਕੀ ਕਹਿਣ ਬਈ ਵਾਹ ਕਿਆ ਰਾਇਲਟੀ ਆ। ਭਾਈ ਕੱਪੜੇ ਦੇ ਨਾਲ ਹੀ ਟੌਰ ਬਣਦੀ ਆ, ਪੈਸੇ ਪੂਸੇ ਜੋੜਨ ਦੇ ਨਾਲ ਕੁਝ ਨਹੀਂ ਬਣਨਾ। ਜਿੰਨਾ ਪੈਸਾ ਅੜਾਉਂਗੇ ਉਨਾ ਹੀ ਪੈਸਾ ਆਊਗਾ। ਐਦਾਂ ਦੇ ਸੂਟ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਜਦੋਂ NRI ਬੀਬੀਆਂ ਆਉਂਦੀਆਂ, ਓਏ ਉਹਨਾਂ ਦੇ ਪਾਏ ਹੁੰਦੇ ਐਦਾਂ ਦੇ। ਕੋਈ ਇਹਨੂੰ 12,000 ਚ ਵੇਚਦਾ, ਕੋਈ 15,000 ਚ ਵੇਚਦਾ। ਲੈ ਜਾਓ 3500 ਚ, ਚੱਕ ਲਓ, ਨਵੇੜ ਦੇਣਾ ਕੰਮ। 3500 ਦੇ ਵਿੱਚ ਐਦਾਂ ਦੀਆਂ ਚੀਜ਼ਾਂ ਅਸੀਂ ਦੇ ਦੇਣੀਆਂ।
ਉਹ ਦੇਖੋ ਜੀ, ਉਹ ਮੇਰੇ ਭਰਾਵਾਂ ਨੂੰ ਵੀ ਬੇਨਤੀ ਆ, ਉਹ ਵੀਰਿਆ, ਉਹ ਤੇਰੀ ਵੋਟੀ ਨੇ, ਉਹ ਤੇਰੀ ਭੈਣ ਨੇ ਜਦੋਂ ਸੂਟ ਪਾਉਣਾ ਨਾ, ਲੋਕੀ ਕਹਿਣਗੇ ਆ ਸ਼ਿੰਦੇ ਦੀ ਵੋਟੀ ਨੇ ਸੂਟ ਪਾਇਆ। ਉਹ ਜਗਮਗ ਜਗਮਗ ਜੋ ਕਰੂਗੀ ਨਾ ਤੇਰੀ ਘਰ ਵਾਲੀ, ਤੇ ਲੋਕੀ ਕਹਿਣਗੇ ਵੀ ਵਾਹ ਬਈ ਵਾਹ, ਮੁੰਡੇ ਦੀ ਮਿਹਨਤ ਆ ਰੰਗ ਲਾਉਂਦੀ ਐ। ਜਦੋਂ ਦੋਨੇ ਜਣੇ ਖੜੇ ਹੁੰਦੇ ਨਾਲ, ਆ ਵੇ ਜੋੜੀ, ਇੱਕ ਛੈਣੀ ਤੇ ਇੱਕ ਥੋੜੀ।
ਆਹ ਦੇਖੋ ਜੀ, ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਟ ਦਾ ਕੱਪੜਾ ਲੈਣਾ, ਸਾਡੇ ਕੋਲ 100 ਤੋਂ ਲੈ ਕੇ 20,000 ਤੱਕ ਦੇ ਸੂਟ ਮਿਲ ਜਾਂਦੇ ਆ। ਐਦਾਂ ਦੇ ਸੂਟ ਲੈਣੇ ਤੁਸੀਂ, ਨਾਲ ਦੁਪੱਟੇ ਜਾਲ ਲੈਣੇ ਤੁਸੀਂ ਤੇ ਆ ਜਾਓ। 3 ਦਿਨ ਬਹੁਤ ਵੱਡਾ ਮੇਲਾ ਲੱਗਾ, ਰੰਗ ਰੁੰਗ ਇਹਦੇ ਵਿੱਚ ਸਾਰੇ ਤਰ੍ਹਾਂ ਦੇ ਮਿਲ ਜਾਣੇ ਆ, ਫੇਰੇ ਤੁਹਾਡੇ ਵੱਡੇ ਹੋ ਜਾਣੇ ਆ।
ਉਹ ਭਾਜੀ ਆ ਚੱਕੋ, ਆ ਫਰਕਾਬਾਦੀ ਸੂਟ ਦਾ ਰੇਟ 15,000 ਆ, ਅਸੀਂ ਦੇਣਾ 5000 ਦਾ, 15,000 ਦੇ ਤਿੰਨ। ਆ ਚੱਕੋ ਆਲ ਓਵਰ ਸੂਟ, ਉਹ ਬੀਬੀਆਂ ਵਾਸਤੇ ਵੀ ਕਰਤਾ ਫਾਇਦਾ, ਉਹ ਦਾਦੀਆਂ, ਉਹ ਨਾਨੀਆਂ, ਉਹ ਮਾਮੀਆਂ, ਭੂਆ ਨੂੰ ਵੀ ਕਰਤੇ ਫਾਇਦੇ। ਆ 5-500 ਦੇ ਸੂਟ ਮਿਲਦੇ ਆ, 5-500 ਦੇ ਸੂਟ ਮਿਲਦੇ ਆ, ਹੁਣ 250-250 ਚ ਮਿਲਨੇ ਆ, 250-250 ਚ।
ਉਹ ਲੈ ਜਾਓ 500 ਦੇ 2, 500 ਦੇ 2, 500 ਦੇ 2, 250 250, 250 250, 250 ਚ ਲੈ ਜਾਓ।
ਲਓ ਜੀ 250-250। ਆ ਚੱਕੋ ਇੱਕ ਹੋਰ ਪਟਾਕਾ ਪਾ ਦਿੰਨੇ ਆ। ਬਾਜ਼ਾਰ 'ਚ ਡਿਜੀਟਲ ਕਾਟਨ ਦਾ ਸੂਟ 800 ਰੁਪਏ ਦਾ, 400 ਦਾ, 400 ਦਾ, 400 ਦਾ, 800 ਦੇ ਦੋ, ਇੱਕ ਦੇ ਨਾਲ ਇੱਕ ਫ੍ਰੀ ਦੇ ਦੇਣਾ, ਨੇਰੀ ਲਿਆ ਦੇਣੀ ਆ। ਉਹ ਆ ਚੱਕੋ, ਓਏ ਆ ਚੱਕੋ, ਆ ਗਏ ਗਾਊਨ, ਆ ਗਏ ਸੂਟ ਸ਼ਾਨਦਾਰ। ਓਏ ਨਾਲੇ ਸੂਟ ਬਣਾਓ, ਗਾਊਨ ਬਣਾਓ, ਫਰਾਕ ਬਣਾਓ, ਪਲਾਜੋ ਬਣਾਓ, ਸ਼ਰਾਰਾ ਬਣਾਓ, ਗਰਾਰਾ ਬਣਾਓ, ਰੰਗ ਡਿਜ਼ਾਈਨ ਬੜੇ ਆ। ਇਹ ਵੀ ਕੋਈ 1000 ਦਾ ਨਹੀਂ, ਕੋਈ 1200 ਦਾ ਨਹੀਂ, ਸਿਰਫ ਔਰ ਸਿਰਫ 450, 450 ਦਾ, 450 ਦਾ।
ਸੋ ਲਓ ਵੀ ਜਲਦੀ ਜਲਦੀ ਆ ਜਾਓ, ਮਾਲ ਸਾਡੇ ਕੋਲ ਬਹੁਤ ਆ, ਇੱਕ ਵੀਡੀਓ ਦੇ ਵਿੱਚ ਨਹੀਂ ਸਾਰਾ ਕੁਝ ਦੱਸ ਸਕਦੇ। 3 ਦਿਨ ਤੁਹਾਡੇ ਕੋਲ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ। ਉਹ ਦੇਖੋ ਬਾਹਰ ਰਸ਼ ਕਿੰਨਾ ਪੈ ਗਿਆ, ਉਹ ਲੋਕੀ ਆ ਗਏ ਦੂਰੋਂ ਦੂਰੋਂ ਯਾਰ, ਕੋਈ ਸਕੂਟਰ ਤੇ ਆ ਗਿਆ, ਕੋਈ ਬੱਸ 'ਚ ਆ ਗਿਆ, ਕੋਈ ਮੋਟਰਸਾਈਕਲ ਤੇ, ਗੱਡੀਆਂ, ਉਹ ਜਾਮ ਲੱਗ ਗਿਆ, ਜਾਮ ਬਾਹਰ ਸੜਕ ਤੇ। ਲੋਕੀ ਕਹਿੰਦੇ ਰੈਲੀ ਆ, ਲੋਕੀ ਕਹਿੰਦੇ ਵਿਆਹ ਆ ਕਿਸੇ ਦਾ, ਐਡਾ ਵੱਡਾ ਰਸ਼ ਲੱਗ ਗਿਆ, ਲੋਕਾਂ ਦੇ ਫਾਇਦੇ ਹੋ ਰਿਹਾ। ਤੁਸੀਂ ਵੀ ਆ ਜਾਓ, ਕਾਦੀਆਂ ਸ਼ਹਿਰ ਆਉਣਾ ਤੁਸੀਂ, 3 ਦਿਨ ਤੁਹਾਡੇ ਕੋਲ ਰਹਿ ਗਏ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਨੂੰ ਦੁਕਾਨ ਬੰਦ ਹੈਗੀ ਆ। 25 ਮਈ ਤੱਕ ਭਰ ਭਰ ਕੇ ਲੈ ਜਾਓ ਝੋਲੇ। ਮੈਂ ਕਿਹਾ ਲੱਖਾਂ ਰੁਪਈਆਂ ਦਾ ਕੱਪੜਾ ਫ੍ਰੀ ਦੇ ਪਾ ਦੇ ਦੇਣਾ ਤੁਹਾਨੂੰ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.